ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਭਾਈ ਦਿਆਲ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਇਹਨਾਂ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਦੇ ਮੌਕੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਹਜੂਰ ਕਪੂਰਾ ਕਲੋਨੀ ਬਠਿੰਡਾ ਵਿਖੇ ਮਹਾਨ ਦਾਨ ਖੂਨਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਵੱਧ ਚੜ੍ਹ ਕੇ ਸੰਗਤਾਂ ਨੇ ਸਾਥ ਦਿੱਤਾ। ਸਭ ਤੋਂ ਪਹਿਲੋਂ ਮੋਢੀ ਜਿਨ੍ਹਾਂ ਨੇ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਿਆ, ਉਹ ਹਨ ਗੁਰਦੁਆਰਾ ਕਲਗੀਧਰ ਸਾਹਿਬ ਦੇ ਕਮੇਟੀ ਦੇ ਖਜ਼ਾਨਚੀ ਸਾਹਿਬ। ਤੇ ਬੜੇ ਉਤਸ਼ਾਹ ਨਾਲ ਇਹ ਖੂਨਦਾਨ ਵਾਸਤੇ ਆਏ ਨੇ ਤੇ ਸਾਰੀ ਟੀਮ ਦੇਖੋ ਲੱਗੀ ਹੋਈ ਹੈ ਤੇ ਇਹਨਾਂ ਦਾ ਖੂਨ ਲਿਆ ਜਾਏਗਾ। ਤੇ ਇਹਨਾਂ ਨੂੰ ਇਸ ਗੱਲ ਦਾ ਬੜਾ ਖੁਸ਼ੀ ਹੈ, ਮਾਣ ਹੈ ਕਿ ਇਹਨਾਂ ਦਾ ਖੂਨ ਅੱਛੇ ਪਾਸੇ ਲੱਗੇ, ਕਿਤੇ ਕਿਤੇ ਕਿਸੇ ਮਰੀਜ਼ ਦੇ, ਲੋੜਵੰਦ ਦੇ, ਕਿਸੇ ਐਕਸੀਡੈਂਟ 'ਤੇ ਜਾਂ ਕਿਤੇ। ਤੇ ਇੱਥੇ ਦੇਖੋ ਜੀ, ਸਾਡੇ ਪ੍ਰਧਾਨ ਗੁਰਦੁਆਰਾ ਪ੍ਰਬੰਧ ਭਾਈ ਰਜਿੰਦਰ ਸਿੰਘ, ਜੋ ਕਿ ਐਮ ਸੀ ਵੀ ਨੇ ਵਾਰਡ ਨੰਬਰ ਤਿੰਨ ਦੇ, ਤੇ ਉਹ ਵੀ ਇਹਨਾਂ ਦਾ ਸਹਿਯੋਗ ਦੇ ਰਹੇ ਨੇ ਤੇ ਸਾਰੀ ਸੰਗਤ 'ਚ ਉਤਸ਼ਾਹ ਹੈ। ਤੋ ਦੇਖੋ ਜੀ, ਇੱਕ ਤੋਂ ਬਾਅਦ ਆਪਣੀ ਵਾਰੀ ਉਡੀਕ ਰਹੇ ਜਿਹੇ ਜੇ ਮੀਤ ਪ੍ਰਧਾਨ ਸੇਵਾਦਾਰ ਭਾਈ ਭੋਲਾ ਸਿੰਘ ਜੀ। ਤੋ ਦੇਖੋ ਜੀ, ਉਸ ਤੋਂ ਬਾਅਦ ਦੂਜੇ ਤਿਆਰ ਹੋਏ ਨੇ ਆਪਣੀ ਬਾਹਾਂ ਕੱਢ ਕੇ ਕਿ ਦੇਖੋ ਜੀ, ਹੋਰ ਸੰਗਤਾਂ ਹੈ, ਉਹ ਵੀ ਚਾਹੁੰਦੀਆਂ ਹੈ ਕਿ ਜਾਣੇ ਵਾਰੀ ਯਾਰ। ਔਰ ਇਹਨਾਂ ਦੇਖੋ ਕਿੰਨੀ ਖੁਸ਼ੀ ਹੈ, ਕਿੰਨਾ ਉਤਸ਼ਾਹ ਹੈ। ਤੇ ਇੱਕ ਪਾਸੇ ਦੇਖੋ ਸੂਈ ਹੈ, ਸੂਈ ਦਾ ਵੀ ਦਰਦ ਹੋ ਰਿਹਾ, ਪਰਵਾਹ ਨਹੀਂ ਹੈ, ਲੇਕਿਨ ਚਿਹਰੇ ਤੇ ਮੁਸਕਾਨ ਹੈ। ਤੇ ਇਧਰ ਸੂਈ ਹੈ, ਕੋਈ ਗੱਲ ਨਹੀਂ ਹੈ, ਦਾਨ ਹੈ, ਖੂਨਦਾਨ ਕੈਂਪ ਹੈ। ਅੱਜ ਇਹਨਾਂ ਨੂੰ ਮਾਣ ਹੈ ਕਿ ਮੇਰਾ ਖੂਨ ਅੱਛੀ ਜਗ੍ਹਾ ਹੋਏਗਾ, ਔਰ ਕਰਦੇ ਨੇ। ਜੋ ਖੂਨ ਜਾਂਦਾ ਹੈ, ਇਹ ਬਹੁਤ ਅੱਛੀ ਜਗ੍ਹਾ ਯੂਜ਼ ਕਰਦੇ, ਕਿਤੇ ਮਰੀਜ਼ ਦੇ ਕਿਤੇ ਖੂਨ। ਇਹ ਦੇਖੋ ਜੀ, ਦੂਜੇ ਟੋਨੀ ਜੀ ਤੇ ਹੋਰ ਸਾਥੀ ਨੇ। ਉਸ ਤੋਂ ਬਾਅਦ ਨੰਬਰ ਜਿਹਨਾਂ ਦਾ ਆਉਣਾ ਹੈ।
ਹਾਂਜੀ ਖਾਲਸਾ ਜੀ, ਤੁਹਾਡਾ ਨਾਂ ਕੀ ਆ ਜੀ?
ਇਹਨਾਂ ਦੀ ਬਾਣੀ ਸੁਣੋ ਜੀ, ਕੀ ਕਹਿੰਦੇ ਨੇ।
ਅ, ਗੁਰਭਜਨ ਸਿੰਘ ਜੀ।
ਅੱਛਾ, ਤੁਸੀਂ ਕਿੱਥੇ ਇੱਥੇ ਰਹਿੰਦੇ ਹੋ?
ਅ, ਮੈਂ ਕੈਸ਼ੀਅਰ ਦਾ ਸੇਵਾ ਨਿਭਾ ਰਿਹਾ ਗੁਰਦੁਆਰਾ ਸ੍ਰੀ ਕਲਗੀਧਰ ਹਜੂਰਾ ਪੂਰਾ ਕਲੋਨੀ ਦੇ ਵਿੱਚ।
ਅੱਛਾ।
ਕੈਸ਼ੀਅਰ ਕੈਸ਼ੀਅਰ ਦੀ ਸੇਵਾ ਨਿਭਾ ਰਿਹਾ ਜੀ।
ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ।
ਹਾਂ, ਜੋ ਸੰਗਤ ਦਾ ਹੁਕਮ ਹੈ, ਉਸ ਦੇ ਹੁਕਮ ਮੁਤਾਬਕ ਮੈਂ ਸੇਵਾ ਕਰ ਰਿਹਾ ਹਾਂ।
ਬਹੁਤ ਵਧੀਆ ਗੱਲ। ਇਹ ਤੁਸੀਂ ਖੂਨਦਾਨ ਕਰਨ ਦੇ ਤੁਹਾਡੇ ਵਾਸਤੇ ਕਿਵੇਂ ਸੁੱਝੀ ਤੁਹਾਨੂੰ ਖੂਨਦਾਨ ਕਰਨ ਦੇ?
ਮੈਂ ਆਪਣਾ ਖੂਨਦਾਨ ਮੈਂ ਕਰ ਰਿਹਾ ਵੀ ਕਿਸੇ ਦਾ ਕਿਸੇ ਦਾ ਪ੍ਰਾਣੀ ਦਾ ਕੋਈ ਅਹ, ਇਹ ਮੇਰਾ ਖੂਨ ਅੱਗੇ ਚੰਗੇ ਥਾਂ ਦੇ ਵਿੱਚ ਵਰਤਿਆ ਜਾਵੇ, ਠੀਕ ਹੈ ਨੀ? ਤੇ ਮੈਂ ਇਹ ਕਹਿਣਾ ਵੀ
ਬੰਦਾ ਸਖਤ ਬਿਮਾਰ ਹੈ ਜੀ ਇਹ ਕਹਿੰਦੇ।
ਅੱਛਾ।
ਮੈਂ ਤਾਂ ਕਰਕੇ ਕਹਿਣਾ ਵੀ ਜਿਹੜਾ ਮੇਰਾ ਖੂਨ ਹੈ ਕਿਸੇ ਚੰਗੇ ਪ੍ਰਾਣੀ ਦੇ, ਐਕਸੀਡੈਂਟ ਵਾਲਾ, ਜੋ ਵੀ ਜਿਸੇ ਲੋੜਵੰਦ ਹੈਗਾ, ਉਸ ਦੇ ਵਿੱਚ ਵਰਤਿਆ ਜਾਵੇ।
ਚਲੋ, ਬਹੁਤ ਵਧੀਆ ਗੱਲ ਹੈ ਜੀ, ਅੱਛੀ ਗੱਲ, ਅੱਛਾ ਉਦਮ ਹੈ ਜੀ।
ਹਾਂਜੀ।
ਇੱਥੇ ਦੂਜਿਆਂ ਨੂੰ ਵੀ ਪ੍ਰੇਰਨਾ ਮਿਲਦੀ ਹੈ ਜੀ।
ਹਾਂਜੀ।
ਅੱਛਾ, ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਜੀ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਗੁਰੂ ਘਰ ਦੇ ਖਜ਼ਾਨਚੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ। ਇਹ ਜਿਹੜਾ ਖੂਨ ਡੋਨੇਟ ਕਰ ਰਹੇ ਹੈ, ਜਿਹੜੇ ਆਮ ਮਰੀਜ਼ਾਂ ਨੂੰ, ਜਿਹੜੇ ਗਰੀਬ ਪਰਿਵਾਰ ਹੈ, ਉਹਨਾਂ ਵਾਸਤੇ ਖੂਨ ਡੋਨੇਟ ਕਰ ਰਹੇ ਆ, ਜਿੱਥੇ ਖੂਨ ਦੀ ਲੋੜ ਹੈ।
ਅੱਛਾ, ਔਰ ਹਾਂਜੀ, ਬਹੁਤ ਵਧੀਆ,
ਬਹੁਤ ਵਧੀਆ ਕਦਮ ਚੁੱਕਿਆ ਇਹਨਾਂ ਨੇ।
ਬਹੁਤ ਵਧੀਆ ਉਦਮ ਹੈ ਜੀ, ਬਹੁਤ ਅੱਛੀ ਗੱਲ ਹੈ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਉਦਮ ਹੈ ਜੀ ਇਹਨਾਂ ਦਾ।
ਚਲੋ ਜੀ, ਠੀਕ ਹੈ।
ਖੂਨਦਾਨ ਕਰਨ ਤੋਂ ਬਾਅਦ ਖੂਨਦਾਨੀ ਨੂੰ ਮੈਡਲ ਨਾਲ, ਸਰਟੀਫਿਕੇਟ ਨਾਲ ਤੇ ਗਿਫਟ ਨਾਲ ਸਨਮਾਨਿਤ ਕੀਤਾ ਜਾਂਦਾ ਹੈ, ਤਾਂ ਕਿ ਸਾਨੂੰ ਉਤਸ਼ਾਹ ਮਿਲੇ ਔਰ ਉਹ ਖੂਨਦਾਨੀ ਨੂੰ ਵੀ ਉਤਸ਼ਾਹ ਮਿਲੇ। ਤੋ ਇਹ ਬਹੁਤ ਅੱਛੀ ਟੀਮ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਖਾਣ ਪੀਣ ਵਾਸਤੇ ਵੀ ਇਹ ਸਰਟੀਫਿਕੇਟ ਜੋ ਕਿ ਉਹਨਾਂ ਨੂੰ ਦਿੱਤਾ ਜਾਏਗਾ। ਬਾਕੀ ਉਹਨਾਂ ਨੂੰ ਖਾਣ ਪੀਣ ਵਾਸਤੇ ਕੇਲਾ, ਜੂਸ, ਦੁੱਧ ਵਗੈਰਾ ਵੀ ਦਿੱਤਾ ਜਾਂਦਾ ਹੈ। ਤੇ ਇਹ ਸਾਨੂੰ ਬੜੇ ਮਾਣ ਦੀ ਗੱਲ ਹੈ ਕਿ ਇਹਨਾਂ ਨੇ ਸਾਡੀ ਇੱਥੇ ਆ ਕੇ ਕੈਂਪ ਲਾਇਆ।